ਚਰਨਾਂ ਵਿੱਚ, ਗੁਰੂ ਦੇ ਚਰਨਾਂ ਵਿੱਚ ਤੂੰ ਲੀਨ ਹੋ ਜਾਵੇਂਗਾ, ਤੇਰਾ ਜੰਮਣ ਮਰਨ ਕੱਟਿਆ ਜਾਵੇਗਾ। ਔਰ ਗੁਰੂ ਪਾਤਸ਼ਾਹ ਕਹਿੰਦੇ ਜੋ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਹੁਣ ਵੇਖੋ ਗੁਰਮੁਖੋ, ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਪਰਮੇਸ਼ਰ ਹੈ ਨਾ, ਅਕਾਲ ਪੁਰਖ ਵਾਹਿਗੁਰੂ। ਇਸ ਵਾਸਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹੋ ਜਿਹੇ ਦਾਤੇ ਦਾ, ਇਹੋ ਜਿਹੇ ਪਰਮੇਸ਼ਰ ਦਾ, ਇਹੋ ਜਿਹੇ ਗੁਰੂ ਦਾ ਨਾਮ ਭਾਈ ਜਪਣਾ ਚਾਹੀਦਾ ਹੈ। ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਉਹ ਪ੍ਰਭੂ ਸਾਰੇ ਗੁਣਾਂ ਦਾ ਖਜ਼ਾਨਾ ਹੈ। ਵੇਖੋ ਗੁਰਮੁਖੋ, ਜਿਹੜੇ ਦੇਹਧਾਰੀ ਨੇ ਨਾ, ਇਹਨਾਂ ਕੋਲੇ ਆਪਦਾ ਕੋਈ ਬੈਂਕ ਬੈਲੈਂਸ ਹੋਵੇਗਾ, ਇੱਕ ਖਜ਼ਾਨੇ ਦੇ ਮਾਲਕ ਹੋਣਗੇ, ਇੱਕ ਬੈਂਕ ਦੇ ਮਾਲਕ ਹੋਣਗੇ, ਪਰ ਜਿਹੜਾ ਪਰਮੇਸ਼ਰ ਉਹ ਸਾਰਿਆਂ ਖਜ਼ਾਨਿਆਂ ਦਾ ਮਾਲਕ ਹੈ। ਤੇ ਗੁਰਮੁਖੋ ਇਹ ਫਿਰ ਜਿਹੜੇ ਦੇਹਧਾਰੀ ਗੁਰੂ ਨੇ, ਰੱਬ ਬਣੇ ਨੇ, ਇਹ ਸਾਰੀਆਂ ਦਾਤਾਂ ਦੇ ਮਾਲਕ ਨੇ। ਹੋ ਸਕਦਾ ਕੋਈ 10 ਦੀ, 20 ਦੀ, 50 ਦੀ, 100 ਦੀ, 200, 400 ਦੀ ਮਦਦ ਕਰ ਦੇਣ, ਪਰ ਸਾਰੀ ਸ੍ਰਿਸ਼ਟੀ ਦੀ ਇਹ ਮਦਦ ਨਹੀਂ ਕਰ ਸਕਦੇ, ਸਾਰੇ ਸੰਸਾਰ ਨੂੰ ਰੋਜੀ ਰੋਟੀ ਨਹੀਂ ਦੇ ਸਕਦੇ। ਸਾਰੇ ਸੰਸਾਰ ਨੂੰ ਰੋਜੀ ਰੋਟੀ ਦੇਣ ਵਾਲਾ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਹੈ, ਜਿਹੜਾ ਸਾਰਿਆਂ ਖਜ਼ਾਨਿਆਂ ਦਾ ਮਾਲਕ ਹੈ ਔਰ ਸਭ ਨੂੰ ਦਾਤਾਂ ਦੇਣ ਵਾਲਾ ਤੇ ਸਾਰਿਆਂ ਗੁਣਾਂ ਦਾ ਖਜ਼ਾਨਾ ਹੈ। ਭਗਤਾਂ ਵਾਸਤੇ ਹਰ ਵੇਲੇ ਦਾ ਸਹਾਰਾ ਹੈ। ਔਰ ਪਰ ਕੋਈ ਵਿਰਲਾ ਮਨੁੱਖ ਉਸ ਦਾ ਮਿਲਾਪ ਹਾਸਲ ਕਰਦਾ ਹੈ। ਇਹੋ ਜਿਹੇ ਪਰਮੇਸ਼ਰ ਦਾ ਮਿਲਾਪ ਜਿਹੜਾ ਨਾ ਗੁਰਮੁਖੋ, ਕਿਸੇ ਵਿਰਲੇ ਗੁਰਮੁਖ ਪਿਆਰੇ ਨੂੰ ਹੁੰਦਾ ਹੈ। ਜਿਹੜਾ ਪਰਮੇਸ਼ਰ ਉਹ ਆਪਣੇ ਭਗਤਾਂ ਦਾ ਸਹਾਰਾ ਏ, ਸਾਰਿਆਂ ਖਜ਼ਾਨਿਆਂ ਦਾ ਮਾਲਕ ਹੈ ਗੁਰਮੁਖੋ। ਔਰ ਤੇ ਗੁਰਮੁਖੋ ਜਿਹੜਾ ਸਾਰਿਆਂ ਖਜ਼ਾਨਿਆਂ ਦਾ ਮਾਲਕ ਹੋਵੇ, ਫਿਰ ਆਪਾਂ ਨੂੰ ਉਹਦੇ ਨਾਲ ਹੀ ਜੁੜਨਾ ਚਾਹੀਦਾ। ਤੇ ਜਿਹੜਾ ਕੋਈ ਇੱਕ ਅੱਧੀ ਦਾਤ ਦੇਣ ਦੀ ਸਮਰੱਥਾ ਰੱਖਦਾ ਹੋਵੇ, ਪਹਿਲੀ ਤਾਂ ਗੱਲ ਉਹ ਦੇ ਹੀ ਨਹੀਂ ਸਕਦਾ, ਕਿਉਂਕਿ ਉਹਨੇ ਵੀ ਗਾਂਹ ਪਰਮੇਸ਼ਰ ਤੋਂ ਲੈ ਕੇ ਦਾਤਾਂ ਦੇਣੀਆਂ ਨੇ। ਤੇ ਕਿਉਂ ਨਾ ਆਪਾਂ ਸਿੱਧੇ ਡਾਇਰੈਕਟ ਪਰਮੇਸ਼ਰ ਨਾਲ ਜੁੜ ਗਏ, ਅਕਾਲ ਪੁਰਖ ਵਾਹਿਗੁਰੂ ਜੀ ਨਾਲ ਜੁੜ ਗਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਜੁੜ ਗਏ, ਜਿਹੜਾ ਸਾਰਿਆਂ ਖਜ਼ਾਨਿਆਂ ਦਾ ਮਾਲਕ ਹੈ, ਸਾਰੀਆਂ ਦਾਤਾਂ ਦਾ ਮਾਲਕ ਹੈ ਤੇ ਜਿਹੜਾ ਆਪਣੇ ਭਗਤਾਂ ਦਾ ਸਹਾਰਾ ਹੈ। ਔਰ ਇਹ ਜਿਹੜਾ ਮਿਲਾਪ ਹੈ, ਗੁਰੂ ਪਾਤਸ਼ਾਹ ਕਹਿੰਦੇ ਕਿਸੇ ਵਿਰਲੇ ਮਨੁੱਖ ਨੂੰ ਹੁੰਦਾ ਹੈ। ਹੁਣ ਇੰਨੀ ਦੁਨੀਆ ਗੁਰਮੁਖੋ ਗੁਰਦੁਆਰਾ ਸਾਹਿਬਾਂ ਦੇ ਵਿੱਚ ਵੀ ਆਉਂਦੀ, ਕਿੰਨੇ ਆਪਾਂ ਵੇਖਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਕਿੰਨੀ ਸੰਗਤ ਆਉਂਦੀ ਹੈ, ਕਿੰਨੀ ਦੁਨੀਆ ਆਉਂਦੀ ਹੈ। ਦਰਬਾਰ ਸਾਹਿਬ ਤੁਸੀਂ ਜਾ ਕੇ ਵੇਖੋ, ਲੱਖਾਂ ਦੀ ਗਿਣਤੀ ਵਿੱਚ ਦੁਨੀਆ ਆਉਂਦੀ ਹੈ। ਕਿਸੇ ਵੀ ਗੁਰਦੁਆਰਾ ਸਾਹਿਬ ਚਲੇ ਜਾਓ, ਮੰਦਿਰ ਵਿੱਚ ਚਲੇ ਜਾਓ, ਮਸਜਿਦ ਵਿੱਚ ਚਲੇ ਜਾਓ, ਲੱਖਾਂ ਦੀ ਗਿਣਤੀ ਵਿੱਚ ਲੋਕ ਇਕੱਠੇ ਹੁੰਦੇ ਆ, ਜਾਂਦੇ ਆ, ਪਰ ਲੱਖਾਂ ਦੀ ਗਿਣਤੀ ਵਿੱਚੋਂ ਵਿਰਲੇ ਨੂੰ ਪਰਮਾਤਮਾ ਮਿਲਦਾ ਹੈ। ਸਾਰਿਆਂ ਨੂੰ ਨਹੀਂ ਮਿਲਦਾ, ਵਿਰਲਿਆਂ ਨੂੰ।
ਤੇ ਮਿਲਦਾ ਉਹਨਾਂ ਨੂੰ ਹੈ ਗੁਰਮੁਖੋ ਜਿਹੜੇ ਇੱਕ ਦੇ ਉੱਤੇ ਭਰੋਸਾ ਰੱਖਦੇ ਆ, ਇੱਕ ਨੂੰ ਚਿਤਵਦੇ ਆ, ਇੱਕ ਨੂੰ ਯਾਦ ਕਰਦੇ ਆ, ਇੱਕ ਦੇ ਨਾਲ ਜੁੜਦੇ ਆ, ਉਹਨਾਂ ਨੂੰ ਇਹ ਦਾਤ ਜਿਹੜੀ ਹੈ ਉਹ ਪ੍ਰਾਪਤ ਹੁੰਦੀ ਹੈ। ਗੁਰਮੁਖੋ, ਅੱਗੇ ਪਾਤਸ਼ਾਹ ਕਹਿੰਦੇ, ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਹੇ ਮੇਰੇ ਮਨ, ਉਸ ਪ੍ਰਭੂ ਨੂੰ ਜਪਿਆ ਕਰੋ ਜੋ ਸਭ ਤੋਂ ਵੱਡਾ ਹੈ। ਤੇ ਹੁਣ ਸਾਰਿਆਂ ਨਾਲੋਂ ਵੱਡਾ ਕੌਣ ਹੈ ਗੁਰਮੁਖੋ? ਇਹ ਵੀ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨਾਂ ਰਾਹੀਂ ਸਮਝਾਉਂਦੇ ਨੇ। ਪੜ੍ਹਦੇ ਆ ਨਾ ਇਹ ਸ਼ਬਦ, ਆਪਾਂ ਨੂੰ ਸਾਰਿਆਂ ਨੂੰ ਯਾਦ ਹੈ। ਸਭ ਤੋਂ ਵੱਡਾ ਕੌਣ ਹੈ ਜੀ? ਸਤਿਗੁਰੂ ਕਹਿੰਦੇ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨਾਂ ਰਾਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਾਰਿਆਂ ਨਾਲੋਂ ਵੱਡਾ ਕੌਣ ਹੈ? ਧੰਨ ਗੁਰੂ ਨਾਨਕ ਪਾਤਸ਼ਾਹ ਜੀ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਸਰੂਪ ਕੌਣ ਹੈ? ਧੰਨ ਗੁਰੂ ਗ੍ਰੰਥ ਸਾਹਿਬ ਜੀ। ਇਸ ਵਾਸਤੇ ਗੁਰਮੁਖੋ ਸਭ ਤੋਂ ਵੱਡਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਹਨ। ਇਹ ਸਾਰੀਆਂ ਦਾਤਾਂ ਦੇ ਮਾਲਕ ਹਨ ਔਰ ਸਾਰਿਆਂ ਖਜ਼ਾਨਿਆਂ ਦੇ ਮਾਲਕ ਹਨ। ਇਸ ਵਾਸਤੇ ਗੁਰੂ ਪਾਤਸ਼ਾਹ ਕਹਿੰਦੇ ਆ, ਮਨ ਨੂੰ ਸਮਝਾਉਂਦੇ ਆ, ਆਪਾਂ ਨੂੰ ਉਪਦੇਸ਼ ਦਿੰਦੇ ਆ ਕਿ ਭਾਈ ਤੂੰ ਵੀ ਉਸ ਪ੍ਰਭੂ ਨੂੰ ਜਪਿਆ ਕਰ ਜਿਹੜਾ ਸਭ ਤੋਂ ਵੱਡਾ ਏ, ਜੋ ਸ੍ਰਿਸ਼ਟੀ ਦਾ ਪਾਲਣ ਵਾਲਾ ਹੈ, ਜੋ ਸਾਰੀ ਸ੍ਰਿਸ਼ਟੀ ਦੀ ਪਾਲਣਾ ਪੋਸ਼ਣਾ ਕਰਦਾ ਏ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਉਹਨੂੰ ਜਪਿਆ ਕਰ। ਐਵੇਂ ਨਾ ਥਾਂ ਥਾਂ ਤੇ ਜਾ ਕੇ ਨਾਮ ਲੈਂਦਾ ਫਿਰ, ਥਾਂ ਥਾਂ ਤੇ ਜਾ ਕੇ ਮੱਥੇ ਰਗੜਦਾ ਫਿਰ। ਨਹੀਂ ਭਾਈ, ਜੇ ਤੂੰ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਹੈ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੁੜ, ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਕਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹ, ਸੁਣ, ਵਿਚਾਰ ਤੇ ਮੰਨ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜਿਹੜੀ ਹੈ ਸਾਰੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਉਸਤਤ ਹੈ, ਵਡਿਆਈ ਹੈ। ਤੇ ਗੁਰਮੁਖੋ ਜਦੋਂ ਆਪਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਦੀ ਉਸਤਤ ਕਰਾਂਗੇ, ਵਡਿਆਈ ਕਰਾਂਗੇ, ਤੇ ਸਤਿਗੁਰੂ ਕਹਿੰਦੇ ਤੈਨੂੰ ਭਾਈ ਫਿਰ ਪਰਮੇਸ਼ਰ ਦਾ ਮਿਲਾਪ ਹੋ ਜਾਵੇਗਾ। ਜਾ ਕੇ ਸਰਨ ਪਿਆ ਸੁਖ ਪਾਈਐ, ਬਹੁੜ ਦੁਖ ਨਾ ਹੋਏ।
ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਜੇਕਰ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਪੈ ਜਾਵੋਗੇ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਦੀ ਸ਼ਰਨ ਪੈ ਜਾਵੋਗੇ ਤੇ ਕਿਸੇ ਪ੍ਰਕਾਰ ਦਾ ਦੁੱਖ ਨਹੀਂ ਸਤਾਵੇਗਾ। ਔਰ ਸਤਿਗੁਰੂ ਕਹਿੰਦੇ ਫਿਰ ਜੰਮਣ ਮਰਨ ਦੇ ਚੱਕਰ ਵਿੱਚ ਨਹੀਂ ਪਵੋਗੇ, ਜੰਮਣ ਮਰਨ ਦਾ ਚੱਕਰ ਹੀ ਕੱਟਿਆ ਜਾਵੇਗਾ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਆ ਗਏ। ਗੁਰੂ ਪਾਤਸ਼ਾਹ ਕਹਿੰਦੇ ਜਿਸ ਦਾ ਆਸਰਾ ਲਿਆ ਸੁੱਖ ਪ੍ਰਾਪਤ ਕਰ ਲਈਦਾ ਹੈ, ਫਿਰ ਕਦੇ ਦੁੱਖ ਨਹੀਂ ਵਿਆਪਦਾ। ਭਾਈ ਜਿਹੜੇ ਗੁਰਮੁਖ ਪਿਆਰੇ ਗੁਰਮੁਖੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਹਾਰਾ ਲੈ ਲੈਣਗੇ, ਸਤਿਗੁਰੂ ਕਹਿੰਦੇ ਫਿਰ ਕਦੇ ਵੀ ਉਹਨਾਂ ਨੂੰ ਦੁੱਖ ਨਹੀਂ ਵਿਆਪੇਗਾ ਔਰ ਸੁੱਖ ਮਾਣਨਗੇ। ਜੇ ਦੁੱਖ ਆ ਵੀ ਗਿਆ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਇੰਨੀ ਸ਼ਕਤੀ ਭਰ ਦੇਣੀ ਅੰਦਰ ਕਿ ਉਸ ਦੁੱਖ ਨੂੰ ਵੀ ਸਹਿ ਜਾਵੇਗਾ। ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ, ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ ਨਾ, ਤੇ ਕਿਤੇ ਭਾਈ ਮਤੀ ਦਾਸ ਜੀ ਨੇ ਚੀਕ ਮਾਰੀ, ਕਿਤੇ ਹਾਏ ਕਿਹਾ? ਕਿਉਂ ਨਹੀਂ ਕਿਹਾ? ਕਿਉਂ ਨਹੀਂ ਭਾਈ ਮਤੀ ਦਾਸ ਜੀ ਨੂੰ ਦੁੱਖ ਲੱਗਿਆ? ਇਸੇ ਤਰ੍ਹਾਂ ਹੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰਮੁਖੋ, ਜਦੋਂ ਤੁਸੀਂ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਲੀਨ ਹੋ ਜਾਵੋਗੇ ਨਾ, ਵੱਡੇ ਤੋਂ ਵੱਡਾ ਦੁੱਖ ਆ ਗਿਆ ਨਾ, ਉਹਨੂੰ ਵੀ ਬਰਦਾਸ਼ਤ ਕਰ ਜਾਵੋਗੇ, ਉਹ ਵੀ ਸਹਿ ਲਓਗੇ, ਪਰ ਜੁੜੇ ਹੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ, ਅੰਦਰੋਂ ਇੱਕ ਮਿੱਕ ਹੋਏ ਹੋ। ਫਿਰ ਇਸ ਵਾਸਤੇ ਸਤਿਗੁਰੂ ਕਹਿੰਦੇ ਭਾਈ ਇਹੋ ਜਿਹੇ ਗੁਰੂ ਦਾ ਆਸਰਾ ਲਿਆ ਸੁੱਖ ਮਾਣੀਦਾ ਹੈ, ਸੁੱਖ ਪ੍ਰਾਪਤ ਕਰੀਦਾ ਹੈ ਤੇ ਕਦੇ ਵੀ ਦੁੱਖ ਨਹੀਂ ਵਿਆਪਦਾ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰੂ ਜੀ ਅੱਗੇ ਸਮਝਾਉਂਦੇ ਨੇ, ਵਡ ਭਾਗੇ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਇੱਥੇ ਹੁਣ ਸਤਿਗੁਰੂ ਸੰਗਤ ਦੀ ਗੱਲ ਕਰਦੇ ਨੇ। ਜਿਹੜੀ ਸੰਗਤ ਹੈ ਨਾ ਗੁਰਮੁਖੋ, ਸੰਗਤ ਵੀ ਸੱਚੇ ਗੁਰੂ ਦੀ ਹੋਵੇ, ਝੂਠੇ ਦੀ ਨਾ। ਜੇ ਝੂਠੇ ਦੀ ਸੰਗਤ ਕਰਾਂਗੇ ਫਿਰ ਨਹੀਂ ਇਹ ਦਾਤਾਂ ਪ੍ਰਾਪਤ ਹੋਣਗੀਆਂ। ਸੱਚੇ ਗੁਰੂ ਦੀ ਸੰਗਤ ਕਰਨ ਦੇ ਨਾਲ ਸਤਿਗੁਰੂ ਕਹਿੰਦੇ ਭਾਈ ਭੈੜੀ ਮੱਤ ਜਿਹੜੀ ਹੈ ਨਾ, ਉਹ ਫਿਰ ਹਿਰਦੇ ਵਿੱਚੋਂ ਨਿਕਲ ਜਾਂਦੀ ਹੈ। ਸੱਚੇ ਗੁਰੂ ਦੀ ਸੰਗਤ ਕਰਨ ਦੇ ਨਾਲ ਅੰਦਰ ਪ੍ਰੇਮ ਪੈਦਾ ਹੁੰਦਾ ਹੈ, ਸ਼ਾਂਤੀ ਪੈਦਾ ਹੁੰਦੀ ਹੈ, ਗੁਰੂ ਪਤੀ ਪ੍ਰਤੀ ਪਰਮੇਸ਼ਰ ਪ੍ਰਤੀ ਪਿਆਰ ਪੈਦਾ ਹੁੰਦਾ ਹੈ ਗੁਰੂ ਕੋ। ਔਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਵੱਡੇ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦੀ ਹੈ, ਹਰੇਕ ਨੂੰ ਨਹੀਂ। ਹਰੇਕ ਮਨੁੱਖ ਮਾਈ ਭਾਈ ਸੰਗਤ ਦੇ ਵਿੱਚ ਨਹੀਂ ਬੈਠ ਸਕਦਾ, ਸੰਗਤ ਨਹੀਂ ਕਰ ਸਕਦਾ। ਜਿਨ੍ਹਾਂ ਦੇ ਵੱਡੇ ਭਾਗ ਹੁੰਦੇ ਨੇ, ਤਾਂ ਸਤਿਗੁਰਾਂ ਨੇ ਲਿਖਿਆ ਵਡ ਭਾਗੀ ਸਾਧ ਸੰਗ ਪ੍ਰਾਪਤ। ਤੇ ਜਿਨ੍ਹਾਂ ਦੇ ਬੜੇ ਵੱਡੇ ਭਾਗ ਪਰਮੇਸ਼ਰ ਨੇ ਧੁਰ ਦਰਗਾਹ ਤੋਂ ਲਿਖੇ ਹੁੰਦੇ ਆ, ਉਹਨਾਂ ਨੂੰ ਗੁਰਮੁਖੋ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਤੇ ਜਿਨ੍ਹਾਂ ਨੂੰ ਸੰਗਤ ਦੀ ਪ੍ਰਾਪਤੀ ਹੋ ਜਾਂਦੀ ਹੈ, ਫਿਰ ਉਹ ਸੰਗਤ ਦੇ ਵਿੱਚ ਜੁੜ ਕੇ ਪਰਮੇਸ਼ਰ ਦਾ ਨਾਮ ਧਿਆ ਕੇ ਆਪਣੇ ਅੰਦਰੋਂ ਖੋਟੀ ਮੱਤ ਨੂੰ ਕੱਢ ਲੈਂਦੇ ਨੇ। ਗੁਰੂ ਉਹਨਾਂ ਦੀ ਖੋਟੀ ਮੱਤ ਨੂੰ ਅੰਦਰੋਂ ਕੱਢ ਦਿੰਦਾ ਹੈ। ਗੁਰੂ ਪਾਤਸ਼ਾਹ ਕਹਿੰਦੇ, ਹੇ ਭਾਈ, ਵੱਡੀ ਕਿਸਮਤ ਨਾਲ ਭਲੇ ਮਨੁੱਖਾਂ ਦੀ ਸੰਗਤ ਹਾਸਲ ਹੁੰਦੀ ਹੈ। ਉਹਨਾਂ ਨੂੰ ਮਿਲਿਆ ਖੋਟੀ ਬੁੱਧ, ਖੋਟੀ ਮੱਤ ਨਾਸ ਹੋ ਜਾਂਦੀ ਹੈ। ਗੁਰਮੁਖੋ, ਆਪਾਂ ਵੀ ਸੰਗਤ ਦੇ ਵਿੱਚ ਤਨ ਮਨ ਕਰਕੇ ਜੁੜਾਂਗੇ। ਇਹ ਵੀ ਖਿਆਲ ਰੱਖਿਓ, ਤਨ ਕਰਕੇ ਤਾਂ ਆਪਾਂ ਜੁੜਦੇ ਹੀ ਹਾਂ। ਜਿੱਦਣ ਮਨ ਕਰਕੇ ਜੁੜ ਗਏ ਨਾ ਗੁਰਮੁਖੋ, ਆਪਣੇ ਅੰਦਰੋਂ ਜਿਹੜੀ ਭੈੜੀ ਮੱਤ ਹੈ, ਗੁਰੂ ਦੇ ਸ਼ਬਦ ਨੇ, ਗੁਰੂ ਦੇ ਬਚਨਾਂ ਨੇ, ਗੁਰੂ ਕੀ ਸੰਗਤ ਨੇ ਕੱਢ ਦੇਣੀ ਹੈ। ਇਸ ਵਾਸਤੇ ਗੁਰਮੁਖੋ, ਇੱਥੋਂ ਆਪਾਂ ਨੂੰ ਗੁਰੂ ਸਾਹਿਬ ਦਾ ਉਪਦੇਸ਼ ਮਿਲਦਾ ਏ। ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ, ਸਮਝਾਉਂਦੇ ਨੇ ਕਿ ਭਾਈ ਸੰਗਤ ਵਿੱਚ ਜੁੜ ਜ਼ਰੂਰ, ਪਰ ਜੁੜ ਮਨ ਕਰਕੇ, ਤਨ ਕਰਕੇ ਤੂੰ ਜੁੜਦਾ ਏ। ਆ ਤਨ ਕਰਕੇ ਆਪਾਂ ਸਾਰੇ ਜੁੜੇ ਬੈਠੇ ਹਾਂ ਗੁਰਮੁਖੋ। ਜਿੱਦਣ ਮਨ ਕਰਕੇ ਜੁੜ ਗਏ ਨਾ, ਆਪਣੇ ਅੰਦਰੋਂ ਭੈੜੀ ਮੱਤ ਜਿਹੜੀ ਹੈ ਖਤਮ ਹੋ ਜਾਣੀ ਹੈ। ਜਦੋਂ ਭੈੜੀ ਮੱਤ ਖਤਮ ਹੋਣ ਦੀ ਨਿਸ਼ਾਨੀ ਪਤਾ ਕੀ ਹੈ ਗੁਰਮੁਖੋ? ਜਦੋਂ ਆਪਣੇ ਅੰਦਰੋਂ ਭੈੜੀ ਮੱਤ ਨਿਕਲ ਗਈ, ਫਿਰ ਆਪਾਂ ਕਿਸੇ ਦਾ ਵੀ ਮੰਦਾ ਨਹੀਂ ਚਿਤਵਾਂਗੇ, ਕਿਸੇ ਦਾ ਮੰਦਾ ਨਹੀਂ ਸੋਚਾਂਗੇ, ਕਿਸੇ ਬਾਰੇ ਮਾੜਾ ਨਹੀਂ ਸੋਚਾਂਗੇ। ਫਿਰ ਕੀ ਹੋਵੇਗਾ? ਫਿਰ ਗੁਰੂ ਪਾਤਸ਼ਾਹ ਕਹਿੰਦੇ, ਤੇਰੇ ਅੰਦਰ ਪਰਮੇਸ਼ਰ ਨੇ ਆਪ ਦੀ ਮੱਤ ਭਰ ਦੇਣੀ ਹੈ। ਤੇ ਜਿਹੜਾ ਪਰਮੇਸ਼ਰ ਹੈ ਗੁਰਮੁਖੋ, ਵੇਖੋ ਇੰਨਾ ਦਿਆਲੂ ਤੇ ਕਿਰਪਾਲੂ ਹੈ, ਉਹ ਭਾਵੇਂ ਉਹਦਾ ਕੋਈ ਨਾਮ ਜਪਦਾ ਜਾਂ ਨਹੀਂ ਜਪਦਾ, ਰੋਜੀ ਰੋਟੀ ਹਰੇਕ ਨੂੰ ਦੇ ਰਿਹਾ। ਭਾਵੇਂ ਉਹ ਗੁਰੂ ਨੂੰ ਆ ਕੇ ਨਮਸਕਾਰ ਕਰਦਾ ਜਾਂ ਨਹੀਂ ਕਰਦਾ, ਰੋਜੀ ਰੋਟੀ ਉਹਨੂੰ ਜ਼ਰੂਰ ਦੇ ਰਿਹਾ। ਪਰਮੇਸ਼ਰ ਦਾ ਸੁਭਾਅ ਹੈ। ਇਹ ਨਹੀਂ ਪਰਮੇਸ਼ਰ ਕਿ ਜਿਹੜਾ ਕੋਈ ਨਾਮ ਜਪਦਾ ਉਹਨੂੰ ਰੋਟੀ ਦੇਈ ਜਾਂਦਾ ਤੇ ਜਿਹੜਾ ਨਹੀਂ ਜਪਦਾ ਉਹਨੂੰ ਨਹੀਂ ਦਿੰਦਾ। ਦਿੰਦਾ ਗੁਰੂ ਹਰੇਕ ਨੂੰ ਹੀ, ਕਿਉਂਕਿ ਪਰਮੇਸ਼ਰ ਕਿਸੇ ਨਾਲ ਵਿਤਕਰਾ ਨਹੀਂ ਕਰਦਾ। ਇਸ ਵਾਸਤੇ ਜਦੋਂ ਆਪਣੇ ਮਨ ਦੇ ਵਿੱਚ, ਹਿਰਦੇ ਰੂਪੀ ਘਰ ਦੇ ਵਿੱਚ ਪਰਮੇਸ਼ਰ ਦੀ ਮੱਤ ਵਸ ਗਈ ਨਾ, ਤੇ ਗੁਰਮੁਖੋ ਆਪਣੇ ਵੀ ਫਿਰ ਤੇਰ ਮੇਰ ਜਿਹੜੀ ਹੈ ਉਹ ਖਤਮ ਹੋ ਜਾਣੀ ਹੈ। ਇਹ ਨਿਸ਼ਾਨੀ ਹੈ ਅੰਦਰ ਗੁਰੂ ਦੀ ਮੱਤ ਵਸਣ ਦੀ ਔਰ ਗੁਰੂ ਦਾ ਸ਼ਬਦ ਵਸਣ ਦੀ। ਜਿੱਦਣ ਆਪਣੇ ਅੰਦਰ ਗੁਰੂ ਦਾ ਸ਼ਬਦ ਵਸ ਗਿਆ ਔਰ ਤਨ ਮਨ ਕਰਕੇ ਆਪਾਂ ਸੰਗਤ ਵਿੱਚ ਬੈਠ ਗਏ, ਉਦਣ ਗੁਰਮੁਖੋ ਆਪਾਂ ਨੂੰ ਪਤਾ ਲੱਗ ਜਾਵੇਗਾ। ਫਿਰ ਆਪਾਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੋਚਾਂਗੇ।
ਮਾੜਾ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ, ਮਾੜਾ ਸੋਚਾਂਗੇ ਵੀ ਨਹੀਂ। ਤੇ ਜਿਹੜੇ ਗੁਰਮੁਖੋ ਫਿਰ ਗੁਰੂ ਨਾਲ ਜੁੜ ਜਾਂਦੇ ਆ, ਗੁਰੂ ਦੀ ਮੱਤ ਧਾਰਨ ਕਰ ਲੈਂਦੇ ਆ, ਖੋਟੀ ਮੱਤ ਨੂੰ ਅੰਦਰੋਂ ਗੁਰੂ ਦੀ ਕਿਰਪਾ ਦਾ ਸਦਕਾ ਕੱਢ ਲੈਂਦੇ ਆ, ਉਹ ਫਿਰ ਗੁਰਮੁਖੋ ਹਰ ਇੱਕ ਦਾ ਭਲਾ ਲੋਚਦੇ ਨੇ, ਹਰ ਇੱਕ ਦਾ ਭਲਾ ਕਰਦੇ ਨੇ ਔਰ ਹਰ ਇੱਕ ਦਾ ਸਤਿਕਾਰ ਮਾਣ ਕਰਦੇ ਨੇ। ਕਿਸੇ ਨਾਲ ਵੈਰ ਵਿਰੋਧ ਈਰਖਾ ਦਵੈਤ ਨਹੀਂ ਕਰਦੇ। ਇਸ ਵਾਸਤੇ ਆਪਾਂ ਨੂੰ ਵੀ ਗੁਰੂ ਦੇ ਅੱਗੇ ਤਰਲਾ ਕਰਨਾ ਚਾਹੀਦਾ ਹੈ ਕਿ ਸੱਚੇ ਪਾਤਸ਼ਾਹ, ਅਸੀਂ ਤਨ ਕਰਕੇ ਤਾਂ ਤੁਹਾਡੀ ਗੋਦ ਵਿੱਚ ਬੈਠਦੇ ਹਾਂ ਔਰ ਤੁਸੀਂ ਬਿਠਾਉਂਦੇ ਹੋ, ਤੇ ਕਿਰਪਾ ਕਰਕੇ ਸਾਨੂੰ ਮਨ ਕਰਕੇ ਵੀ ਬਿਠਾ ਦਿਓ। ਮਨ ਕਰਕੇ ਕਿਵੇਂ ਬੈਠਾਂਗੇ? ਆਹ ਜਿਹੜੇ ਬਚਨ ਆਪਾਂ ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਇਹ ਜਦੋਂ ਹਿਰਦੇ ਵਿੱਚ ਵਸ ਗਏ, ਇਹਨਾਂ ਬਚਨਾਂ ਦੇ ਉੱਤੇ ਜਦੋਂ ਆਪਾਂ ਪਹਿਰਾ ਦੇਣ ਲੱਗ ਪਏ, ਗੁਰੂ ਦੀ ਮੱਤ ਮੁਤਾਬਕ ਜੀਵਨ ਬਤੀਤ ਕਰਨ ਲੱਗ ਪਏ, ਉਦੋਂ ਆਪਾਂ ਮਨ ਕਰਕੇ ਸੰਗਤ ਵਿੱਚ ਸਮਝੋ ਵੀ ਬੈਠ ਗਏ, ਜਦੋਂ ਗੁਰੂ ਦੀ ਮੱਤ ਨੂੰ ਧਾਰਨ ਕਰ ਲਿਆ। ਇਸ ਵਾਸਤੇ ਗੁਰੂ ਦੀ ਮੱਤ ਧਾਰਨ ਕਰਨੀ ਬਹੁਤ ਜ਼ਰੂਰੀ ਹੈ। ਸਤਿਗੁਰੂ ਕਹਿੰਦੇ ਸੇਵਾ ਸਿਮਰਨ ਦੀ ਦਾਤ ਜਿਹੜੀ ਹੈ ਜਾਂਦੀ ਹੈ। ਤਿਨ ਕੇ ਧੂਰ ਨਾਨਕ ਦਾਸ ਬਾਂਛੈ, ਜਿਨ ਦਾਸ ਨਾਨਕ ਵੀ ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ ਹੈ। ਵੇਖੋ ਗੁਰੂ ਪਾਤਸ਼ਾਹ ਦੇ ਕਿੰਨੇ ਪਿਆਰੇ ਬਚਨ ਨੇ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੈਂ ਉਹਨਾਂ ਵਡਿਆਈਆਂ ਵੇਖੋ ਗੁਰਮੁਖੋ ਗੁਰੂ ਨੇ ਸਿੱਖਾਂ ਨੂੰ ਦਿੱਤੀਆਂ ਨੇ। ਤੇ ਜੇਕਰ ਆਪਾਂ ਵੀ ਗੁਰੂ ਦੇ ਚਰਨਾਂ ਨਾਲ ਜੁੜ ਜਾਵਾਂਗੇ ਨਾ, ਗੁਰੂ ਦਾ ਨਾਮ ਆਪਣੇ ਹਿਰਦੇ ਵਿੱਚ ਵਸਾ ਲਵਾਂਗੇ, ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੈਂ ਤੁਹਾਡੇ ਚਰਨਾਂ ਦੀ ਵੀ ਧੂੜ ਮੰਗਾਂਗਾ ਕਿ ਮੈਨੂੰ ਤੁਹਾਡੇ ਚਰਨਾਂ ਦੀ ਧੂੜ ਮਿਲ ਜਾਵੇ। ਔਰ ਗੁਰਮੁਖੋ ਗੁਰੂ ਪਾਤਸ਼ਾਹ ਨੇ ਇਕੱਲਾ ਕਿਹਾ ਹੀ ਨਹੀਂ, ਜਿਹੜੇ ਗੁਰੂ ਕੇ ਸਿੱਖ ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਗੁਰੂ ਦਾ ਨਾਮ ਵਸਾ ਲਿਆ ਨਾ, ਪਰਮੇਸ਼ਰ ਦਾ ਨਾਮ ਵਸਾ ਲਿਆ, ਤੇ ਗੁਰੂ ਸਾਹਿਬ ਨੇ ਉਹਨਾਂ ਦੇ ਚਰਨਾਂ ਦੀ ਧੂੜ ਨੂੰ ਆਪਣੇ ਮੱਥੇ ਨਾਲ ਲਾਇਆ। ਬਾਬਾ ਬੁੱਢਾ ਸਾਹਿਬ ਜੀ ਦਾ ਇਤਿਹਾਸ ਤੁਸੀਂ ਪੜ੍ਹੋ, ਸੁਣੋ। ਬਾਬਾ ਬੁੱਢਾ ਸਾਹਿਬ ਜੀ ਨੇ ਗੁਰਮੁਖੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਨਾ, ਗੁਰੂ ਦੇ ਬਚਨਾਂ ਨੂੰ ਹਿਰਦੇ ਵਿੱਚ ਵਸਾਇਆ। ਹੋਰ ਵੀ ਬੇਅੰਤ ਗੁਰੂ ਕੇ ਸਿੱਖ, ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਨਾ ਉਦੋਂ ਪਤਾ ਲੱਗਦਾ ਗੁਰੂ ਜਦ ਤੁਸੀਂ ਸੁਣਦੇ ਹਾਂ। ਔਰ ਵੇਖੋ ਇੱਥੋਂ ਤੱਕ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਇਕੱਲੇ ਉਚਾਰਨ ਨਹੀਂ ਕੀਤੇ, ਪ੍ਰੈਕਟੀਕਲ ਕਰਕੇ ਵੀ ਸਮਝਾਏ। ਔਰ ਬਾਬਾ ਬੁੱਢਾ ਸਾਹਿਬ ਜੀ ਦਾ ਇੰਨਾ ਜ਼ਿਆਦਾ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਤਿਕਾਰ ਕਰਦੇ ਸੀ, ਜਿਵੇਂ ਆਪਾਂ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਨਾ, ਇਸੇ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਜੀ ਦਾ ਸਤਿਕਾਰ ਕਰਦੇ ਸਨ। ਇੰਨਾ ਮਾਣ ਬਾਬਾ ਬੁੱਢਾ ਸਾਹਿਬ ਜੀ ਨੂੰ ਦਿੰਦੇ ਸਨ। ਕਿਉਂ? ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਨਾਨਕ ਪਾਤਸ਼ਾਹ ਦੇ ਬਚਨਾਂ ਨੂੰ ਮੰਨਿਆ, ਗੁਰੂ ਅੰਗਦ ਦੇਵ ਮਹਾਰਾਜ ਦੇ ਬਚਨਾਂ ਨੂੰ ਮੰਨਿਆ, ਗੁਰੂ ਅਮਰਦਾਸ ਮਹਾਰਾਜ ਦੇ ਬਚਨਾਂ ਨੂੰ ਮੰਨਿਆ ਔਰ ਗੁਰੂ ਰਾਮਦਾਸ ਮਹਾਰਾਜ ਦੇ ਬਚਨਾਂ ਤੇ ਪਹਿਰਾ ਦਿੱਤਾ। ਔਰ ਜਿੱਥੇ ਗੁਰੂ ਸਾਹਿਬਾਨਾਂ ਨੇ ਹੁਕਮ ਕੀਤਾ ਤੇ ਬਾਬਾ ਬੁੱਢਾ ਸਾਹਿਬ ਜੀ ਉੱਥੇ ਹੀ ਸੇਵਾ ਦੇ ਵਿੱਚ ਜੁੜ ਜਾਂਦੇ ਸਨ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਜੋ ਵੀ ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿੰਦੇ ਤੇ ਬਾਬਾ ਬੁੱਢਾ ਸਾਹਿਬ ਜੀ ਸੱਤ ਵਚਨ ਕਰਕੇ ਗੁਰਮੁਖੋ ਸੇਵਾ ਨੂੰ ਨਿਭਾਉਂਦੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੱਕ ਬਾਬਾ ਬੁੱਢਾ ਸਾਹਿਬ ਜੀ ਗੁਰਮੁਖੋ ਸਰੀਰ ਦੇ ਵਿੱਚ ਇਸ ਦੁਨੀਆ ਉੱਤੇ ਰਹੇ ਨੇ। ਉਹ ਹੈ ਸਦਾ ਹੀ ਇੱਥੇ, ਇੱਥੋਂ ਗਏ ਨਹੀਂ ਕਿ ਸਦਾ ਹੀ ਇੱਥੇ ਆ। ਜਿਹੜੇ ਇਹੋ ਜਿਹੇ ਗੁਰਮੁਖ ਪਿਆਰੇ ਹੁੰਦੇ ਆ ਨਾ, ਬ੍ਰਹਮ ਗਿਆਨੀ ਹੁੰਦੇ ਆ, ਤੱਤ ਵੇਤੇ ਹੁੰਦੇ ਆ, ਉਹ ਸਰੀਰ ਕਰਕੇ ਤਾਂ ਚਲੇ ਜਾਂਦੇ ਆ, ਪਰ ਉਹਨਾਂ ਦੀ ਯਾਦ ਜਿਹੜੀ ਉਹ ਸਦਾ ਹੀ ਦੁਨੀਆ ਦੇ ਵਿੱਚ ਰਹਿੰਦੀ ਗੁਰਮੁਖੋ। ਅੱਜ ਵੀ ਵੇਖੋ ਬਾਬਾ ਬੁੱਢਾ ਸਾਹਿਬ ਜੀ ਦੀ ਪੂਜਾ ਗੁਰੂ ਸਾਹਿਬਾਨਾਂ ਵਾਂਗ ਹੁੰਦੀ ਹੈ ਨਾ। ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੇ ਜਾਓ, ਕਿੰਨੀਆਂ ਸੰਗਤਾਂ ਉੱਥੇ ਆ ਕੇ ਨਮਸਕਾਰਾਂ ਬਾਬਾ ਬੁੱਢਾ ਸਾਹਿਬ ਜੀ ਨੂੰ ਕਰਦੀਆਂ ਨੇ, ਔਰ ਕਿੰਨੀਆਂ ਸੰਗਤਾਂ ਉੱਥੋਂ ਪੁੱਤਰਾਂ ਦੇ ਵਰ ਲੈ ਕੇ ਆਉਂਦੇ, ਕਿੰਨੇ ਗੁਰਮੁਖ ਪਿਆਰੇ ਤੋਂ ਨਾਮ ਦੀ ਦਾਤ ਲੈ ਕੇ ਆਉਂਦੇ ਆ। ਇਸ ਵਾਸਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਗੁਰਸਿੱਖਾਂ ਨੂੰ ਵਡਿਆਈ ਬਖਸ਼ਿਸ਼ ਕਰਦੇ ਹੈ ਜਿਹੜੇ ਗੁਰਸਿੱਖ ਗੁਰੂ ਨਾਲ ਇੱਕਮਿਕ ਹੋ ਜਾਂਦੇ ਹੈ, ਜਿਹੜੇ ਗੁਰਮੁਖ ਪਿਆਰੇ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਪਰੋ ਕੇ ਰੱਖ ਲੈਂਦੇ ਆ, ਭਾਵ ਹਿਰਦੇ ਵਿੱਚ ਨਾਮ ਨੂੰ ਵਸਾ ਲੈਂਦੇ ਆ। ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਇੱਕਮਿਕ ਹੋ ਜਾਂਦੇ ਆ ਨਾ ਗੁਰਮੁਖ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਂਦੇ ਆ, ਉਹਨਾਂ ਉੱਤੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੈਂ ਬਲਿਹਾਰ ਜਾਂਦਾ ਵਾਂ ਤੇ ਉਹਨਾਂ ਦੇ ਚਰਨਾਂ ਦੀ ਮੈਂ ਧੂੜੀ ਲੋਚਦਾ ਵਾਂ ਵੀ ਉਹਨਾਂ ਦੇ ਚਰਨਾਂ ਦੇ ਵਿੱਚ ਧੂੜ ਮਿਲ ਜਾਵੇ ਔਰ ਉਹ ਧੂੜ ਮੈਂ ਲੈ ਕੇ ਆਪਣੇ ਮਸਤਕ ਨੂੰ ਆਪਣੇ ਮੱਥੇ ਨੂੰ ਲਾਵਾਂ। ਇੰਨੀ ਵਡਿਆਈ ਦਿੰਦੇ ਗੁਰਮੁਖੋ ਗੁਰੂ ਆਪਣੇ ਸਿੱਖਾਂ ਨੂੰ, ਨਾਮ ਜਪਣ ਵਾਲਿਆਂ ਨੂੰ। ਤੋ ਗੁਰਮੁਖੋ ਇੱਥੋਂ ਆਪਾਂ ਨੂੰ ਸੇਧ ਮਿਲਦੀ ਹੈ ਕਿ ਆਪਾਂ ਵੀ ਸ਼ਰਧਾ ਨਾਲ, ਭਾਵਨਾ ਨਾਲ, ਪ੍ਰੇਮ ਦੇ ਵਿੱਚ ਭਿੱਜ ਕੇ ਗੁਰੂ ਦਾ ਨਾਮ ਜਪੀਏ, ਗੁਰੂ ਦੀ ਬਾਣੀ ਪੜ੍ਹੀਏ, ਸੁਣੀਏ, ਵਿਚਾਰੀਏ ਤੇ ਮੰਨੀਏ ਔਰ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲੀਏ। ਫਿਰ ਆਪਣੇ ਉੱਤੇ ਵੀ ਗੁਰੂ ਤਰਸ ਕਰੇਗਾ, ਆਪਣੇ ਤੋਂ ਵੀ ਫਿਰ ਸਤਿਗੁਰੂ ਜੀ ਬਲਿਹਾਰ ਜਾਣਗੇ, ਸਦਕੇ ਜਾਣਗੇ। ਇਸ ਵਾਸਤੇ ਸਤਿਗੁਰੂ ਕਹਿੰਦੇ ਸਭ ਤੋਂ ਵੱਡਾ ਗੁਰੂ ਨਾਨਕ ਹੈ ਤੇ ਗੁਰੂ ਨਾਨਕ ਦੀ ਜੋਤ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ। ਤੇ ਗੁਰੂ ਪਾਤਸ਼ਾਹ ਕਹਿੰਦੇ ਸਿੱਖੋ ਕਿਤੇ ਜਾਣ ਦੀ ਲੋੜ ਨਹੀਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੁੜੋ, ਸੁੱਖ ਪਾਵੋਗੇ, ਦੁੱਖਾਂ ਦਾ ਨਾਸ ਹੋ ਜਾਵੇਗਾ। ਜੋ ਮੰਗੋਗੇ ਆਪਣੇ ਦਾਤੇ ਤੋਂ, ਇਹ ਦਾਤਾ ਦਾ ਖਜ਼ਾਨਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ। ਤੇ ਗੁਰਮੁਖੋ ਇਸ ਦਾਤੇ ਕੋਲੋਂ ਜਿਹੜੀ ਵੀ ਦਾਤ ਮੰਗਾਂਗੇ ਸ਼ਰਧਾ ਭਾਵਨਾ ਦੇ ਨਾਲ ਭਰੋਸਾ ਰੱਖ ਕੇ, ਤੋ ਉਹ ਦਾਤ ਜ਼ਰੂਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪਣੀ ਝੋਲੀ ਵਿੱਚ ਪਾਉਣਗੇ। ਸੋ ਇਸ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਲੀਨ ਹੋਈਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੂੰ ਆਪਣੇ ਹਿਰਦੇ ਵਿੱਚ ਵਸਾਈਏ ਗੁਰੂ ਦਾ ਸਰੂਪ ਹਿਰਦੇ ਵਿੱਚ ਵਸਾਉਣ ਦਾ ਮਤਲਬ ਗੁਰੂ ਦੇ ਬਚਨਾਂ ਨੂੰ ਹਿਰਦੇ ਵਿੱਚ ਵਸਾ ਲੈਣਾ। ਆਹ ਜਿਹੜੇ ਬਚਨ ਆਪਾਂ ਰੋਜ਼ ਪੜ੍ਹਦੇ ਸੁਣਦੇ ਹਾਂ ਨਾ, ਗੁਰਬਾਣੀ ਪੜ੍ਹਦੇ ਸੁਣਦੇ ਹਾਂ, ਹੁਕਮਨਾਮਾ ਪੜ੍ਹਦੇ ਸੁਣਦੇ ਹਾਂ, ਵਿਚਾਰ ਪੜ੍ਹਦੇ ਸੁਣਦੇ ਹਾਂ, ਇਹਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਪਰੋ ਕੇ ਰੱਖ ਲੈਣਾ, ਹਿਰਦੇ ਵਿੱਚ ਵਸਾ ਲੈਣਾ। ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਣਾ ਜੀ। ਇਸ ਵਾਸਤੇ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਵੀ ਗੁਰੂ ਦੀ ਬਾਣੀ ਨੂੰ ਪ੍ਰੇਮ ਨਾਲ ਪੜ੍ਹ ਸੁਣ ਕੇ ਵਿਚਾਰ ਕੇ ਹਿਰਦੇ ਵਿੱਚ ਵਸਾਈਏ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸਤਿਗੁਰੂ ਫਿਰ ਆਪਾਂ ਨੂੰ ਵੀ ਇਹ ਵਡਿਆਈਆਂ ਬਖਸ਼ਿਸ਼ ਕਰਨਗੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਰੋਮ ਰੋਮ ਕਰਕੇ ਧੰਨਵਾਦ। ਬੜੀ ਮਹਾਨ ਕਿਰਪਾ ਸਤਿਗੁਰਾਂ ਨੇ ਕੀਤੀ ਹੈ, ਰਹਿਮਤ ਕੀਤੀ, ਦਇਆ ਕੀਤੀ ਹੈ। ਪਾਵਨ ਪਵਿੱਤਰ ਮੁਖ ਵਾਕ ਰਾਹੀਂ ਬੜੇ ਵੱਡ ਮੁੱਲੇ ਬਚਨ ਗੁਰੂ ਪਾਤਸ਼ਾਹ ਨੇ ਆਪਣੀ ਝੋਲੀ ਵਿੱਚ ਪਾਏ ਨੇ। ਸੋ ਇਹਨਾਂ ਬਚਨਾਂ ਨੂੰ ਗੁਰਮੁਖੋ ਕਮਾ ਕੇ ਹਿਰਦੇ ਵਿੱਚ ਵਸਾ ਕੇ ਗੁਰੂ ਦੀਆਂ ਖੁਸ਼ੀਆਂ ਦੇ ਪਾਤਰ ਬਣੀਏ, ਜੀਵਨ ਦੇ ਲਾਹੇ ਪ੍ਰਾਪਤ ਕਰੀਏ, ਜੀਵਨ ਨੂੰ ਸਫਲ ਬਣਾਈਏ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਜੀ ਆਇਆਂ। ਦੁਬਾਰਾ ਫਿਰ ਗੁਰੂ ਪਾਤਸ਼ਾਹ ਦਾ ਰੋਮ ਰੋਮ ਕਰਕੇ ਧੰਨਵਾਦ, ਕਿਉਂਕਿ ਗੁਰੂ ਪਾਤਸ਼ਾਹ ਦਾ ਜਿੰਨਾ ਵੀ ਆਪਾਂ ਧੰਨਵਾਦ ਕਰਾਂਗੇ ਨਾ, ਥੋੜ੍ਹਾ ਹੀ ਹੁੰਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬੜਾ ਤਰਸ ਕਰਦੇ ਆ, ਬੜੀ ਰਹਿਮਤ ਕਰਦੇ ਆ। ਜਿੰਨਾ ਵੀ ਧੰਨਵਾਦ ਕੀਤਾ ਜਾਵੇ ਗੁਰੂ ਸਾਹਿਬ ਦਾ, ਉਹ ਥੋੜ੍ਹਾ ਹੀ ਹੈ। ਇਸ ਵਾਸਤੇ ਆਪਾਂ ਰੋਮ ਰੋਮ ਕਰਕੇ ਵੀ ਧੰਨਵਾਦ ਕਰੀਏ ਨਾ, ਜਿੰਨੇ ਆਪਣੇ ਸਰੀਰ ਦੇ ਉੱਤੇ ਰੋਮ ਹੈ, ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦੇਣ ਆਪਾਂ ਫਿਰ ਵੀ ਨਹੀਂ ਦੇ ਸਕਦੇ। ਵੇਖੋ ਕਿੰਨੀਆਂ ਬਖਸ਼ਿਸ਼ਾਂ ਕਰਦੇ ਨੇ ਗੁਰੂ ਸਾਹਿਬ, ਕਿੰਨੀਆਂ ਦਾਤਾਂ, ਔਰ ਸਭ ਤੋਂ ਵੱਡਾ ਜੀਵਨ ਜਿਹੜਾ ਹੈ, ਮਨੁੱਖਾ ਜੀਵਨ ਗੁਰੂ ਪਾਤਸ਼ਾਹ ਨੇ ਆਪਾਂ ਨੂੰ ਬਖਸ਼ਿਸ਼ ਕੀਤਾ ਹੈ, ਇਹ ਸਭ ਤੋਂ ਵੱਡੀ ਦਾਤ ਹੈ। ਇਸ ਵਾਸਤੇ ਆਪਾਂ ਤਾਂ ਸਾਰਾ ਦਿਨ ਸਾਰੀ ਰਾਤ ਗੁਰੂ ਪਾਤਸ਼ਾਹ ਦਾ ਧੰਨਵਾਦ ਕਰਦੇ ਰਹੀਏ ਨਾ, ਤਾਂ ਵੀ ਗੁਰੂ ਦਾ ਕਰਜ਼ ਜਿਹੜਾ ਹੈ ਉਹ ਆਪਾਂ ਉਤਾਰ ਨਹੀਂ ਸਕਦੇ, ਨਾ ਕਲਗੀਆਂ ਵਾਲੇ ਪਾਤਸ਼ਾਹ ਦਾ, ਨਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਇਸ ਵਾਸਤੇ ਗੁਰੂ ਕੋ ਵੱਧ ਤੋਂ ਵੱਧ ਆਪਾਂ ਨੂੰ ਗੁਰੂ ਪਾਤਸ਼ਾਹ ਦਾ ਧੰਨਵਾਦ ਕਰਨਾ ਚਾਹੀਦਾ ਹੈ ਔਰ ਗੁਰੂ ਸਾਹਿਬ ਨੂੰ ਨਮਸਕਾਰ ਪ੍ਰੇਮ ਨਾਲ, ਸ਼ਰਧਾ ਭਾਵਨਾ ਨਾਲ ਕਰਨੀ ਚਾਹੀਦੀ ਹੈ। ਗੁਰੂ ਦੀ ਬਾਣੀ ਦੇ ਨਾਲ ਪਿਆਰ ਪਾਈਏ, ਗੁਰੂ ਦੇ ਨਾਮ ਦੇ ਨਾਲ ਪਿਆਰ ਪਾਈਏ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲੀ ਅਵਸਥਾ ਜਿਹੜੀ ਹੈ ਉਹ ਮਿਲ ਜਾਵੇਗੀ, ਪ੍ਰਾਪਤ ਹੋ ਜਾਵੇਗੀ। ਸੋ ਪਾਵਨ ਮੁਖ ਵਾਕ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਸਤਿਗੁਰੂ ਜੀ ਖਿਮਾ ਬਖਸ਼ਿਸ਼ ਕਰਨ, ਸੰਗਤ ਖਿਮਾ ਬਖਸ਼ਿਸ਼ ਕਰੇ, ਕਿਉਂਕਿ ਭੁੱਲਣ ਹਾਰ ਹਾਂ, ਆਪ ਜੀ ਬਖਸ਼ਿੰਦ ਹੋ, ਬਖਸ਼ ਲੈਣਾ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ, ਸ਼ੁੱਧਤਾ ਸਹਿਤ ਪ੍ਰੇਮ ਨਾਲ, ਸ਼ਰਧਾ ਭਾਵਨਾ ਦੇ ਨਾਲ ਗੁਰਬਾਣੀ ਪੜ੍ਹਨ ਸੁਣਨ ਦਾ, ਵਿਚਾਰ ਕਰਨ ਦਾ ਬੁੱਧੀ ਅਤੇ ਬਲ ਆਪਾਂ ਸਾਰਿਆਂ ਨੂੰ ਸਤਿਗੁਰੂ ਜੀ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।